ਹਾਂਜੀ ਸਰ, ਅੱਜ ਪਹੁੰਚੇ ਹੋ ਗਊਸ਼ਾਲਾ, ਜਿਹੜਾ ਪ੍ਰੋਗਰਾਮ ਹੈ ਐਨੂਅਲ ਫੰਕਸ਼ਨ।
ਬਹੁਤ ਪਵਿੱਤਰ ਜਗ੍ਹਾ ਗਊ ਮਾਤਾ ਦੇ ਚਰਨਾਂ 'ਚ ਸਾਡੀ ਹਾਜ਼ਰੀ ਲੱਗ ਗਈ ਔਰ ਮੈਂ ਸਪੈਸ਼ਲ thanks ਕਰਦਾ ਨੀ ਸਵਾਰਥ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ, ਸਪੈਸ਼ਲੀ ਸਾਡੇ ਪ੍ਰਧਾਨ ਮਹੇਸ਼ ਵਰਮਾ ਜੀ, ਕਿਉਂਕਿ ਪਿਛਲੇ 10 ਸਾਲਾਂ ਤੋਂ ਐਨਜੀਓ ਚਲਾ ਰਹੇ ਨੇ ਔਰ ਜਿਹੜੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆ, ਜਿੱਥੇ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਰ ਰਹੇ ਆ, ਉੱਥੇ ਉਹਨਾਂ ਵਾਸਤੇ ਵਿੰਟਰ ਦੇ ਕਲੋਥਸ ਦਾ ਵੀ ਅਰੇਂਜ ਕਰ ਰਹੇ ਆ। ਸੋ ਸਲੂਟ ਟੂ ਆਲ ਮੈਂਬਰਸ। ਔਰ ਮੈਂ ਅਗੇਨ ਇਹਨਾਂ ਦੇ ਮਾਤਾ ਪਿਤਾ ਦੇ ਚਰਨਾਂ 'ਚ ਨਮਨ ਕਰਦਾ, ਜਿਨ੍ਹਾਂ ਨੇ ਇੰਨੇ ਨੇਕ ਬੱਚੇ ਜਿਹੜੇ ਇਸ ਧਰਤੀ ਤੇ ਲੈ ਕੇ ਆਏ। ਔਰ ਮੈਂ ਪਰਮਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਨੂੰ ਚੰਗੀ ਸਿਹਤ ਤੇ ਲੰਬੀ ਉਮਰ ਬਖਸ਼ੇ, ਤਾਂ ਕਿ ਸਮਾਜ ਸੇਵਾ ਕਰਦੇ ਰਹਿਣ। ਮੇਰੇ ਨਾਲ ਸਪੈਸ਼ਲੀ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਨਰਲ ਸੈਕਟਰੀ ਨੇ, ਉਹ ਵੀ ਇਸ ਸਮਾਰੋਹ ਸ਼ਾਮਲ ਹੋਣ ਲਈ ਆਏ ਨੇ ਔਰ ਮੈਂ ਅਗੇਨ ਸਾਰਿਆਂ ਦਾ ਧੰਨਵਾਦ ਕਰਦਾ।
ਜਿਵੇਂ ਕਿ ਸਰਕਾਰ, ਆਮ ਸਰਕਾਰ ਕਹਿ ਰਹੀ ਆ ਕਿ ਗਰੀਬ ਨੂੰ ਪੜ੍ਹਾਈ ਫ੍ਰੀ ਦਿੱਤੀ ਜਾਏਗੀ, ਜੇ ਇਹ ਕੁਝ ਹੁੰਦਾ ਹੋਵੇ ਤੇ ਇਸ ਚੀਜ਼ ਦੀ ਲੋੜ ਹੈਗੀ ਆ?
ਦੇਖੋ, ਮੈਂ ਉੱਥੇ ਬੋਲ ਕੇ ਆਇਆ ਗੱਲ, ਕਿਉਂਕਿ ਅਸੀਂ ਵੀ ਸਰਕਾਰ 'ਚ ਰਹੇ ਹਾਂ। ਇਹ ਜ਼ਿੰਮੇਵਾਰੀ ਐਨਜੀਓ ਦੀ ਨਹੀਂ ਹੈ, ਸਰਕਾਰਾਂ ਦੀ ਹੈ ਕਿ ਕਿਸੇ ਘਰ ਦਾ ਜਿਹੜਾ ਬੱਚਾ ਵਾ, ਬਿਨਾਂ ਪੜ੍ਹਾਈ ਤੋਂ ਰਹਿਣਾ ਨਹੀਂ ਚਾਹੀਦਾ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ। ਸੋ ਲੇਕਿਨ ਫਿਰ ਮੈਂ ਅਗੇਨ ਕਹਿਣਾ, ਸਰਕਾਰਾਂ ਅਗਰ ਨਹੀਂ ਕਰ ਪਾ ਰਹੀਆਂ ਤੇ ਇਹੋ ਜਿਹੇ ਸਾਡੇ ਦੋਸਤ ਜਿਹੜੇ ਕਰ ਰਹੇ ਆ, ਤੇ ਇਹ ਬਹੁਤ ਹੀ ਨੇਕ ਕੰਮ ਹੈ। ਮੇਰਾ ਕਹਿਣਾ ਕਿ ਇਸ ਧਰਤੀ ਤੇ ਇਹ ਤੋਂ ਵੱਡਾ ਪਰੋਪਕਾਰ ਕੋਈ ਨਹੀਂ ਹੈ। Thank you.
ਤਾਂ ਇਹੀ ਹੈ ਵੀ ਸਰਕਾਰ ਵੀ ਸਾਡਾ ਸਾਥ ਦੇਵੇ, ਅਸੀਂ ਵੀ ਚਲੋ ਜਿੰਨਾ ਕੁ ਉਪਰਾਲਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ, ਕਰ ਰਹੇ ਹਾਂ। ਹੋਰ ਵੀ ਅਸੀਂ ਹੰਭਲਾ ਮਾਰਦੇ ਹਾਂ ਵੀ ਜਿੰਨਾ ਵੀ ਹੈ। ਮੈਂ ਸ਼ਰਮਾ ਜੀ ਨੂੰ ਬੇਨਤੀ ਕਰਦਾ ਦੁਬਾਰਾ, ਵਰਮਾ ਜੀ, ਵੀ ਸਾਨੂੰ ਇਹ ਜੋ ਵੀ ਗ੍ਰਾਂਟ ਦੀ ਕੋਈ ਪੋਸੀਬਿਲਿਟੀ ਬਣਦੀ ਹੈ, ਸਾਨੂੰ ਕਰਾ ਕੇ ਦੇਣ। ਤੇ ਅਸੀਂ ਸਭ ਦੇ ਧੰਨਵਾਦ ਹਾਂ। ਅਸੀਂ ਕਹਿੰਦੇ ਵੱਧ ਤੋਂ ਵੱਧ ਬੱਚੇ ਹੋਰ ਜਿੰਨੇ ਕੁ ਹੋ ਸਕਦਾ ਅਸੀਂ ਸਭ ਦਾ ਯੋਗਦਾਨ ਮਤਲਬ ਦਈਏ, ਸਭ ਨੂੰ ਦਈਏ ਤੇ ਬੱਚੇ ਅੱਗੇ ਅੱਗੇ ਖੂਬ ਤਰੱਕੀ ਕਰਨ।
ਕੀ ਕਹਿਣਾ ਚਾਹੋਗੇ ਜਿਹੜਾ
ਇਹ ਅੱਜ ਜਿਹੜਾ ਨਿਰਸਵਾਰਥ ਸੇਵਾ ਸੰਸਥਾ ਵੱਲੋਂ ਬਹੁਤ ਅੱਛਾ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹੜਾ ਬੱਚਿਆਂ ਦੀ ਜਿਹੜੀ ਐਕਟੀਵਿਟੀ ਆ ਉਹ ਜ਼ਾਹਿਰ ਕੀਤੀ ਗਈ ਹੈ ਤੇ ਬੱਚਿਆਂ ਨੂੰ ਸਨਮਾਨ ਕੀਤਾ ਗਿਆ ਅਲੱਗ-ਅਲੱਗ ਤਰ੍ਹਾਂ ਨਾਲ। ਇਹ ਸਮਾਜ ਦੇ ਅੱਛੇ ਕੰਮ ਕਰਦੇ ਆ ਰਹੇ ਬੜੇ ਸਾਲਾਂ ਤੋਂ, ਤੇ ਜਿੰਨਾ ਵੀ ਇਹ ਬੱਚਿਆਂ ਦੇ ਪ੍ਰਤੀ, ਬੱਚਿਆਂ ਦੇ ਇਹਨਾਂ ਨੇ ਕੰਪਿਊਟਰ ਸੈਂਟਰ ਖੋਲ੍ਹਿਆ ਹੋਇਆ, ਬੱਚਿਆਂ ਨੂੰ ਬੁੱਕਸ, ਬੈਗ ਔਰ ਸਟੇਸ਼ਨਰੀ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੇ ਜ਼ਰੂਰਤਾਂ ਨੇ ਬੱਚਿਆਂ ਦੀਆਂ, ਫੀਸਾਂ ਵੀ ਇਹ ਸੰਸਥਾ ਵੱਲੋਂ ਦਿੱਤੀਆਂ ਜਾਂਦੀਆਂ ਨੇ ਤੇ ਬਹੁਤ ਅੱਛਾ ਉਪਰਾਲਾ ਇਹਨਾਂ ਦਾ ਜਿਹੜਾ ਇਹ ਹਰ ਸਾਲ ਇੱਕ ਅੱਛਾ ਸਮਾਜ ਦੇ ਜਿਹੜੇ ਸਮਾਜ ਸੇਵਕ ਬੰਦੇ ਨੇ ਉਹਨਾਂ ਨੂੰ ਵੀ ਬੁਲਾ ਕੇ ਸਨਮਾਨ ਕਰਦੇ ਨੇ। ਇਹਨਾਂ ਦੇ ਜਿਹੜੇ ਬਹੁਤ ਅੱਛੇ ਉਪਰਾਲੇ ਦੀ ਮੈਂ ਸਿਫਤ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਇੱਦਾਂ ਹੀ
ਹਾਂਜੀ ਸਰ।
ਮੈਂ ਨਰਿੰਦਰ ਸ਼ਰਮਾ, ਜਨਤਾ ਇਨਕਲੇਵ ਲੁਧਿਆਣਾ ਤੋਂ ਇੱਥੇ ਜਿਹੜਾ ਅੱਜ ਨਿਸਵਾਰਥ ਸੇਵਾ ਸੰਸਥਾ ਰਜਿਸਟਰਡ NGO ਹੈ, ਉਹਦੇ ਸਮਾਗਮ 'ਚ ਸ਼ਾਮਲ ਹੋਇਆ ਸੀ। ਮੈਂ ਦੇਖਿਆ ਕਿ ਸਰਕਾਰ ਦਾ ਜੋ ਟੀਚਾ ਹੈ ਸਿਹਤ ਤੇ ਸਿੱਖਿਆ, ਇਹਨਾਂ ਨੇ ਉਹ ਦੋਨੇ ਟੀਚਿਆਂ ਨੂੰ ਪਕੜਿਆ ਹੋਇਆ ਹੈ। ਸਲੱਮ ਏਰੀਏ ਦੇ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਪੜ੍ਹਨ ਲਈ ਪ੍ਰੇਰਿਤ ਕਰਨਾ ਅਤੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ, ਉਹਦੇ ਲਈ ਇਹਨਾਂ ਵੱਲੋਂ ਇੱਕ ਜੋ ਕੰਪਿਊਟਰ ਸੈਂਟਰ ਵੀ ਖੋਲ੍ਹਿਆ ਗਿਆ, ਜਿਹਦੇ ਵਿੱਚ ਬੇਸਿਕ ਟ੍ਰੇਨਿੰਗ ਇਹ ਆਪਣੇ 25-30 ਬੱਚਿਆਂ ਨੂੰ ਦੇ ਰਹੇ ਨੇ ਰੈਗੂਲਰ ਟੀਚਰ ਰੱਖ ਕੇ। ਅਤੇ ਇਹਨਾਂ ਵੱਲੋਂ ਅੱਜ ਵੀ ਜੋ ਕਾਪੀਆਂ ਦੀ ਵੰਡ ਕੀਤੀ ਗਈ ਹੈ, ਗਰਮ ਕੱਪੜਿਆਂ ਦੀ ਵੰਡ ਕੀਤੀ ਗਈ ਹੈ, ਇਹ ਵੀ ਇੱਕ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ। ਇਹਨਾਂ ਵੱਲੋਂ ਡਾਕਟਰ ਭਗਵਾਨ ਦਾਸ ਜੀ ਵੱਲੋਂ ਇੱਕ ਜਿਹੜਾ ਉਹਨਾਂ ਦੇ ਸਹਿਯੋਗ ਨਾਲ ਬੱਚਿਆਂ ਦੀ ਸਿਹਤ ਦਾ ਚੈੱਕਅਪ ਕੀਤਾ ਜਾਂਦਾ ਹੈ, ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਮੈਂ ਕਿਹਾ ਇਹੋ ਜਿਹੀ ਸੰਸਥਾਵਾਂ ਇਹਨਾਂ ਨੂੰ, ਸਰਕਾਰ ਨੂੰ ਇਹਨਾਂ ਵਾਸਤੇ ਕੋਈ ਆਪਣਾ ਗ੍ਰਾਂਟ ਦੇਣੀ ਚਾਹੀਦੀ ਹੈ ਤਾਂ ਕਿ ਵੱਧ ਤੋਂ ਵੱਧ ਹੌਸਲੇ ਨਾਲ ਹੋਰ ਬੱਚਿਆਂ ਦਾ ਜਿਹੜਾ ਸਲੱਮ ਏਰੀਏ ਦੇ ਬੱਚੇ, ਜਿਹੜੇ ਸਰਕਾਰ ਦਾ ਵੀ ਇਹ ਹੈਗਾ ਕਿ ਸਲੱਮ ਏਰੀਏ ਦੇ ਬੱਚਿਆਂ ਨੂੰ ਪੜ੍ਹਾਇਆ ਜਾਵੇ। ਕਈ ਸੰਸਥਾਵਾਂ ਇਸ ਵਿੱਚ ਜੁੜੀਆਂ ਹੋਈਆਂ ਨੇ। ਇਹ ਸੰਸਥਾ ਦਾ ਵੀ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਦਾ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇਸ ਸੰਸਥਾ ਨੇ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਮੈਂ ਵੀ ਸਮਝਦਾ ਕਿ ਮੈਂ ਅੱਜ ਇਹਨਾਂ ਨੂੰ ਆਪਣੀ ਆਪਸ਼ਨ ਦੇਵਾਂ ਕਿ ਮੈਨੂੰ ਵੀ ਇੱਕ ਮੈਂਬਰ ਦੇ ਤੌਰ 'ਤੇ ਇਹਨਾਂ ਨੂੰ ਮੈਨੂੰ ਸ਼ਾਮਲ ਕਰ ਲੈਣ। ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਅੱਜ ਐਨੂਅਲ ਫੰਕਸ਼ਨ 'ਤੇ ਪਹੁੰਚੇ ਹੋ, ਸੋ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ NGO ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਜਗਰਾਜ ਸ਼ੀਨਾ, ਸਰਪੰਚ ਅਮਰਜੀਤ ਕਲੋਨੀ ਤੋਂ ਅਸੀਂ ਆਏ ਆ ਔਰ ਜੋ ਰਮੇਸ਼ ਆਪਣੇ ਇੱਥੇ NGO ਚਲਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਅੱਜ ਦੇਖ ਰਿਹਾ ਕਿ ਸਾਨੂੰ ਵੀ ਆਪਣਾ ਅੱਜ ਬਚਪਨ ਯਾਦ ਆ ਗਿਆ ਕਿ ਜਿੱਦਾਂ ਅਸੀਂ ਜਾਂਦੇ ਹੁੰਦੇ ਸੀਗੇ NGO ਦੇ ਵਿੱਚ, ਛੋਟੇ ਛੋਟੇ ਹੁੰਦੇ ਸੀ ਅਸੀਂ ਵੀ, ਅੱਧੇ ਜਾ ਕੇ ਖੱਪ ਪਾਉਂਦੇ ਸੀਗੇ ਤੇ ਸਾਨੂੰ ਵੀ ਇੱਕ ਕਾਪੀਆਂ ਮਿਲਦੀਆਂ ਹੁੰਦੀਆਂ ਸੀ। ਪਹਿਲਾਂ ਤਾਂ ਚਲੋ ਕਾਪੀਆਂ ਦਾ ਘੱਟ ਜ਼ਮਾਨਾ ਸੀਗਾ, ਫੱਟੀਆਂ ਦਾ ਵੱਧ ਜ਼ਮਾਨਾ ਸੀ। ਉਹ ਸਾਨੂੰ ਫੱਟੀਆਂ ਮਿਲਦੀਆਂ ਹੁੰਦੀਆਂ ਸੀ।
ਤੇ ਬੜੀ ਖੁਸ਼ੀ ਹੋਈ ਅੱਜ, ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਆ ਕਿ ਜੋ ਐਨਜੀਓ ਚਲਾ ਰਹੇ ਆ, ਇਹ ਬੱਚਿਆਂ ਨੂੰ ਇਧਰੋਂ ਉਧਰੋਂ ਫੜ ਫੜ ਕੇ ਲਿਆ ਲਿਆ ਕੇ ਇਹਨਾਂ ਬੱਚਿਆਂ ਨੂੰ ਸਿੱਖਿਆ ਵੱਲ ਪਾਇਆ ਜਾ ਰਿਹਾ। ਕਈ ਤਾਂ ਲੋਕ ਜਿਹੜੇ ਆ ਕਿ ਨਸ਼ਿਆਂ ਦੇ ਵੱਲ ਤੁਰੀ ਜਾਂਦੀ ਆ ਪੀੜ੍ਹੀ ਆ। ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਨਸ਼ਿਆਂ ਵੱਲੋਂ ਹਟਾ ਕੇ ਕੋਈ ਆਪਣਾ ਫਿਊਚਰ ਬਾਰੇ ਸੋਚੋ ਕਿ ਫਿਊਚਰ ਬਣਾਓ। ਜਿਨ੍ਹਾਂ ਦੇ ਧੀਆਂ ਪੁੱਤ ਬੱਚੇ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਐਨਜੀਓ ਦੇ ਹਵਾਲੇ ਕਰ ਦਿਓ, ਉਹਨਾਂ ਦਾ ਭਵਿੱਖ ਬਣਾਉਣਗੇ ਤੇ ਉਹਨਾਂ ਨੂੰ ਅੱਗੇ ਨਵਾਂ ਰਸਤਾ ਦਿਖਾਉਣਗੇ। ਧੰਨਵਾਦ ਜੀ।
ਹਾਂਜੀ ਸਰ, ਜਿਹੜਾ ਅੱਜ ਐਨੂਅਲ ਫੰਕਸ਼ਨ ਕੀਤਾ ਗਿਆ, ਇਹਦੇ ਬਾਰੇ।
ਮੈਂ ਮਹੇਸ਼ ਵਰਮਾ, ਪ੍ਰੈਜ਼ੀਡੈਂਟ, ਨਿਸਵਾਰਥ ਸੇਵਾ ਸੰਸਥਾ। ਅੱਜ ਸਾਡੀ ਸੰਸਥਾ ਵੱਲੋਂ 10ਵਾਂ ਸਾਲਾਨਾ ਸਮਾਗਮ ਟਿੱਬਾ ਰੋਡ ਗਊਸ਼ਾਲਾ ਭਾਗ 2 ਵਿਖੇ ਰੱਖਿਆ ਗਿਆ, ਜਿਹਦੇ ਵਿੱਚ ਅਸੀਂ ਸਲਮ ਏਰੀਏ ਦੇ 150 ਤੋਂ 200 ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਕੱਪੜੇ, ਸਟੇਸ਼ਨਰੀ ਆਦਿ ਸਮਾਨ ਵੰਡਿਆ ਗਿਆ। ਸਾਡੀ ਸੰਸਥਾ ਪਿਛਲੇ 10 ਸਾਲਾਂ ਤੋਂ ਇਹੋ ਜਿਹੇ ਉਪਰਾਲੇ ਲਗਾਤਾਰ ਕਰਦੀ ਆ ਰਹੀ ਹੈ। ਇਸ ਤੋਂ ਇਲਾਵਾ ਅਸੀਂ ਮੈਡੀਕਲ ਕੈਂਪ, ਕੰਪਿਊਟਰ ਸੈਂਟਰ, ਸਿਲਾਈ ਸੈਂਟਰ, ਗਰੀਬ ਲੜਕੀਆਂ ਦੀ ਸ਼ਾਦੀਆਂ 'ਚ ਯੋਗਦਾਨ, ਰਾਸ਼ਨ ਲਈ ਯੋਗਦਾਨ, ਇਹੋ ਜਿਹੇ ਉਪਰਾਲੇ ਅਸੀਂ ਲਗਾਤਾਰ ਚਲਾਉਂਦੇ ਆ ਰਹੇ ਹਾਂ।
ਮੈਂ ਅੱਜ ਇੰਨਾ ਖੁਸ਼ ਹਾਂ ਅੱਛਾ, ਇਹ ਐਨਜੀਓ ਦੀ ਮੀਟਿੰਗ ਦੇਖ ਕੇ, ਕਿਉਂਕਿ ਅਸੀਂ ਮਹੇਸ਼ ਵਰਮਾ ਜੀ ਜਿਹੜੇ ਹੈਗੇ ਸਾਡੇ ਚੇਅਰਮੈਨ ਹੈਗੇ, ਇਹ 10 ਸਾਲ ਤੋਂ ਲਗਾਤਾਰ ਇਹ ਕੰਮ ਕਰ ਰਹੇ ਹਨ ਔਰ ਇਹਨਾਂ ਨੇ ਘੱਟੋ ਘੱਟ 10 ਸਾਲਾਂ ਦੇ ਵਿੱਚ 1000 ਅੱਖਾਂ ਦੇ ਆਪਰੇਸ਼ਨ ਕਰਾਏ ਨੇ ਔਰ ਮੇਰੇ ਖਿਆਲ ਹੈ ਕੋਈ 2000 ਬੋਤਲ ਖੂਨ ਦੀ ਜਿਹੜੀ ਅਸੀਂ ਡੋਨੇਟ ਕੀਤੀ ਹੈ, ਅਲੱਗ-ਅਲੱਗ ਹਸਪੀਟਲਾਂ ਵਿੱਚ ਸਾਡੀ ਜਮ੍ਹਾਂ ਹੈਗੀ। ਅਸੀਂ ਜਦੋਂ ਵੀ ਕੋਈ ਪੇਸ਼ੈਂਟ ਕਿਸੇ ਵੀ ਹਸਪੀਟਲ 'ਚ ਦਾਖਲ ਹੁੰਦਾ ਹੈ, ਅਸੀਂ ਫੋਨ ਨੰਬਰ ਦਿੱਤੇ ਹੋਏ ਹੈ ਕਿ ਤੁਹਾਨੂੰ ਖੂਨ ਦੀ ਲੋੜ ਹੈ ਤੇ ਸਾਡੇ ਮਹੇਸ਼ ਵਰਮਾ ਜੀ ਨੂੰ ਕਾਲ ਕਰੋ, ਤੁਹਾਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਗੱਲ ਤੋਂ ਤੁਹਾਨੂੰ ਖੂਨ ਦੀ ਬੋਤਲ ਉੱਥੇ ਪਹੁੰਚੂਗੀ। ਤੇ ਇਹ ਬਹੁਤ ਵੱਡਾ ਉਪਰਾਲਾ ਕਰਦੇ ਨੇ, ਬਹੁਤ ਵੱਡਾ ਕੰਮ ਕਰਦੇ ਨੇ, ਗਰੀਬਾਂ ਦੀ ਸਹਾਇਤਾ ਕਰਦੇ ਨੇ। ਅੱਜ ਬੱਚੇ ਜਿਹੜੇ ਬੁਲਾਏ ਗਏ ਆ ਝੁੱਗੀ ਝੌਂਪੜੀ ਵਾਲੇ, ਜਿਹੜੇ ਬੱਚਿਆਂ ਨੂੰ ਇਹ ਚੀਜ਼ਾਂ ਮਿਲਦੀਆਂ ਨਹੀਂ, ਖਾਣਾ ਪ੍ਰੋਪਰ ਮਿਲੂਗਾ ਇਹਨਾਂ ਨੂੰ, ਕਿਤਾਬਾਂ ਕਾਪੀਆਂ ਪ੍ਰੋਪਰ ਮਿਲਣਗੀਆਂ। ਤੇ ਅਸੀਂ ਲਗਾਤਾਰ 10 ਸਾਲ ਤੋਂ ਇਹਨਾਂ ਬੱਚਿਆਂ ਨੂੰ ਵੀ ਇਹ ਹੁੰਦੀ ਹੈ ਕਿ ਸਾਡਾ ਇੱਕ ਸਾਲ ਦੇ ਬਾਅਦ ਇੱਕ ਫੰਕਸ਼ਨ ਆ ਰਿਹਾ ਹੈ, ਸਾਨੂੰ ਉੱਥੇ ਚੀਜ਼ਾਂ ਮਿਲਣਗੀਆਂ, ਵਰਦੀਆਂ ਮਿਲਣਗੀਆਂ, ਕੱਪੜੇ ਮਿਲਣਗੇ, ਸਰਦੀਆਂ ਦੇ ਜਿੰਨੇ ਵੀ ਕੱਪੜੇ ਆ। ਕਈ ਪੇਰੈਂਟਸ ਇੱਦਾਂ ਦੇ ਵੀ, ਕਈ ਬੰਦੇ ਸਾਨੂੰ ਡੋਨੇਟ ਕਰਦੇ ਆ, ਕੋਈ ਆਪਣੇ ਘਰ ਦੇ ਪੁਰਾਣੇ ਕੱਪੜੇ ਵੀ ਹੁੰਦੇ ਆ, ਜੋ ਨਵੇਂ ਵੀ ਹੁੰਦੇ ਆ, ਉਹ ਵੀ ਦੇ ਦਿੰਦੇ ਆ। ਅਸੀਂ ਸਾਰੇ ਇਹਨਾਂ ਬੱਚਿਆਂ ਨੂੰ ਦਿੰਦੇ ਆ ਔਰ ਹਰ ਸਾਲ ਦਿੰਦੇ ਆ। ਭਗਵਾਨ ਕਰੇ ਲਗਾਤਾਰ ਅਸੀਂ ਦੇਈ ਜਾਈਏ, ਸਾਨੂੰ ਇੰਨਾ ਕੁ ਹੌਸਲਾ ਦੇਵੇ ਰੱਬ ਕਿ ਅਸੀਂ ਇਹ ਚੀਜ਼ਾਂ ਨੂੰ ਲਗਾਤਾਰ ਲਗਾਤਾਰ ਜਾਰੀ ਰੱਖੀਏ। ਧੰਨਵਾਦ।
ਸਰ, ਜਿਵੇਂ